ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਤੁਹਾਡਾ Brar cattle farm ਤੇ ਸਵਾਗਤ ਕੀਤਾ ਜਾਂਦਾ ਜੀ। ਜੇ ਕਿਸੇ ਵੀਰ ਨੇ ਆਪਣੇ ਤੋਂ ਵੀਡੀਓ ਬਣਾਉਣੀ ਹੋਵੇ, ਆਪਣੇ ਨਾਲ ਜਰੂਰ ਕੰਟੈਕਟ ਕਰੋ। ਆਪਣਾ ਫੋਨ ਨੰਬਰ ਹੈਗਾ ਜੀ ਪਚਾਨਵੇਂ ਜ਼ੀਰੋ ਅਠਾਰਾਂ ਅਠਾਈ ਪੰਜ ਸੌ ਇੱਕੀ ਵੀਰੇ ਆਪਣਾ ਕੰਟੈਕਟ ਨੰਬਰ ਆ। ਅੱਜ ਦੀ ਵੀਡੀਓ ਪਿੰਡ ਸੁਖਾਨੰਦ ਬਾਈ, ਜ਼ਿਲ੍ਹਾ ਮੋਗਾ, ਤਹਿਸੀਲ ਇਹਨੂੰ ਬਾਘਾ ਪੁਰਾਣਾ ਪੈ ਜਾਂਦੀ ਆ। ਤੇ ਬਾਕੀ ਦੀ ਜਾਣਕਾਰੀ ਆਪਾਂ ਬਾਈ ਜੀ ਤੋਂ ਪੁੱਛਦੇ ਹਾਂ। ਆਜੋ ਬਾਈ ਜੀ। ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਕੀ ਹੈ ਬਾਈ ਜੀ ਆਪਣਾ?
ਸਤਿ ਸ੍ਰੀ ਅਕਾਲ ਜੀ। ਕੁਲਦੀਪ ਸਿੰਘ ਹੈ ਜੀ।
ਬਾਈ ਆਪਣੇ ਘਰ ਆਉਣਾ ਹੋਵੇ, ਕੀ ਐਡਰੈਸ ਆ ਜੀ ਆਪਣਾ?
ਪਿੰਡ ਸੁਖਾਨੰਦ ਜੀ, ਕੋਠੇ ਵਾਲਾ ਕੱਚਾ ਰਾਹ, ਖੇਤਾਂ 'ਚ ਘਰ ਹੈ ਜੀ।
ਠੀਕ ਹੋ ਜੀ। ਤੇ ਤੇ ਬਾਈ ਜੀ ਆਪਣਾ ਵਪਾਰ ਲੈਣ ਦਾ ਕੰਮ ਆ ਕਿ ਆਪਣੇ ਘਰ ਘਰ ਦੇ ਪਸ਼ੂ ਹੁੰਦੇ ਜੀ?
ਵਪਾਰ ਲੈਣ ਦਾ ਕੰਮ ਹੈ ਜੀ।
ਅੱਜ ਆਪਣੇ ਕੋਲ ਜਿਹੜੇ ਪਸ਼ੂ ਆਏ ਆ ਉਹ ਵਪਾਰ ਲੈਣ ਵਾਲੇ ਆ।
ਹਾਂਜੀ ਹਾਂਜੀ ਹਾਂਜੀ।
ਤੇ ਕਿੰਨੇ ਨਗ ਵਿਕਾਊ ਆ ਜੀ ਅੱਜ ਆਪਣੇ ਕੋਲ?
ਦੋ ਆ ਜੀ।
ਕੀ ਡਿਟੇਲ ਹੈ ਜੀ ਸਾਹਮਣੇ ਖੜੀ ਕੱਟੀ?
ਆਹ ਕੱਟੀ ਹੈ ਜੀ ਇਹ।
ਹਾਂਜੀ, ਦੋ ਸਾਲ ਉਮਰ ਹੈ ਇਹਦੀ ਜੀ।
ਇਹ ਦੋ ਸਾਲਾਂ ਦੀ ਹੈ ਜੀ ਇਹ। ਹਾਂਜੀ, ਮੁਰਾ ਨਸਲ ਦੀ ਹੈ।
ਤੇ ਕੋਈ ਟੀਕਾ ਟੂਕਾ ਇਹਦੇ ਬਾਈ ਜੀ ਭਰਾਇਆ ਹੋਇਆ?
ਟੀਕਾ ਬਾਈ ਇਹਨੇ ਕੇਰਾਂ ਤਾਰਾਂ ਕੀਤੀਆਂ ਗਾ, ਜਿੱਥੋਂ ਆਪਾਂ ਲਿਆਂਦੀ ਹੈ ਉਹਨਾਂ ਨੇ ਦੱਸਿਆ ਹੈਗਾ ਟੀਕਾ ਹਜੇ ਇਹਦੇ ਨਹੀਂ ਭਰਾਇਆ ਹੈਗਾ।
ਹਾਂਜੀ, ਠੀਕ ਹੋ ਜੀ। ਤੇ ਮਾਂ ਦੇ ਦੁੱਧ ਦਾ ਰਿਕਾਰਡ ਪਤਾ ਹੋਵੇ ਜੀ ਮਾਲਕਾਂ ਦੇ ਦੱਸਣ ਦੇ ਮੁਤਾਬਕ?
ਹਾਂਜੀ, ਸੋਲਾਂ ਲੀਟਰ ਦੁੱਧ ਦੱਸਿਆ ਜੀ। ਹਾਂਜੀ ਹਾਂਜੀ, ਘਰੋਂ ਲਈ ਜੀ, ਸੋਲਾਂ ਲੀਟਰ ਦੁੱਧ ਨੇ ਕਿਹਾ ਵੀ ਚੋਂ ਤੋਂਦੇ ਜੀ।
ਉਹ ਜਿਸ ਤੇ ਬਾਈ ਦੇ ਘਰੋਂ ਲਈ ਆ, ਮਾਲਕਾਂ ਦੇ ਦੱਸਣ ਦੇ ਮੁਤਾਬਕ ਵੀਰੇ ਸੋਲਾਂ ਲੀਟਰ ਉਹਨਾਂ ਨੇ ਦੁੱਧ ਦੀ ਚਵਾਈ ਕੀਤੀ ਹੋਈ ਆ। ਝੋਲੀ ਦੇਖ ਸਕਦੇ ਹੋ, ਬਹੁਤ ਜ਼ਿਆਦਾ ਚੰਗੀ ਆ। ਮਾੜੀ ਕੱਢ ਲਓ ਬਾਹਰ, ਆਪਾਂ ਤੋਰਾ ਦਿਖਾ ਦਈਏ ਜੀ। ਮੂੰਹ ਮੱਥੇ ਦੀ ਚੰਗੀ ਆ ਵੀਰੇ, ਬਹੁਤ ਜ਼ਿਆਦਾ ਚੰਗੀ ਆ। ਸਿੰਗਾਂ ਦੀ ਕੁਆਲਿਟੀ ਤੁਹਾਨੂੰ ਦਿਖਾ ਦਿੰਦੇ ਆ ਬਾਈ ਜੀ।
ਸੀਲ ਸੂਲ ਪੂਰੀ ਫੁੱਲ ਆ ਜੀ, ਇਹਨੂੰ ਐ ਨੀ ਕੋਈ ਡੱਕਾ ਜਮੀ ਨੀ ਭਜਦੀ ਨਾ ਕੋਈ ਹੋਰ।
ਸਿੰਗਾਂ ਦੀ ਕੁਆਲਿਟੀ ਦੇਖ ਸਕਦੇ ਹੋ, ਪਤਲੇ ਪਿੰਡੇ ਦੀ ਆ ਬਾਈ ਜੀ। ਤੋਰਾ ਤੁਸੀਂ ਦੇਖ ਸਕਦੇ ਹੋ, ਝੋਲੀ ਬਹੁਤ ਜ਼ਿਆਦਾ ਚੰਗੀ ਆ ਥੱਲੋਂ। ਆ ਜਾਓ ਬਾਈ ਜੀ। ਮੂੰਹ ਮੱਥੇ ਦੀ ਚੰਗੀ ਆ। ਮਾਂ ਦੇ ਦੁੱਧ ਦਾ ਰਿਕਾਰਡ ਵੀਰੇ ਪੰਦਰਾਂ ਤੋਂ ਸੋਲਾਂ ਲੀਟਰ ਆ ਮਾਲਕਾਂ ਦੇ ਦੱਸਣ ਦੇ ਮੁਤਾਬਕ। ਦੋ ਕੁ ਸਾਲ ਇਹਦੀ ਉਮਰ ਆ। ਤੋਰਾ ਤੁਸੀਂ ਦੇਖ ਸਕਦੇ ਹੋ, ਝੋਲੀ ਤੁਸੀਂ ਦੇਖ ਸਕਦੇ ਹੋ ਬਾਈ ਜੀ, ਬਹੁਤ ਜ਼ਿਆਦਾ ਚੰਗੀ ਲੱਗੀ ਹੋਈ ਆ,
ਹਾਂਜੀ, ਸੀਲ ਪੂਰੀ ਹੈ ਜੀ, ਉਹਨੇ ਕੋਈ ਚੱਕਰ, ਜਿਵੇਂ ਮਰਜ਼ੀ ਥਣਾਂ ਨੂੰ ਹੱਥ ਲਾਈ ਚੱਲੋ, ਲੈ ਐ ਜਮਾਂ ਹੀ ਕੋਈ ਵਾਸਤਾ ਨਹੀਂ ਇਹਨੂੰ ਪੂਰਾ ਵੀ।
ਬਹੁਤ ਚੰਗੀ ਝੋਲੀ ਲੱਗੀ ਹੋਈ ਆ। ਕੁਆਲਿਟੀ ਤੁਸੀਂ ਦੇਖ ਹੀ ਸਕਦੇ ਹੋ ਕੱਟੀ ਦੀ, ਬਹੁਤ ਜ਼ਿਆਦਾ ਚੰਗੀ ਆ। ਐਂ ਪਤਾ ਬਾਈ ਜੀ ਇਹ ਸੀਮਨ ਕਿਹੜਾ ਜੀ, ਕਿਹਦਾ?
ਇਹ ਜੀ ਉਹ ਇਹਨਾਂ ਤਾਂ ਅਸੀਂ ਭੁੱਲ ਗਏ ਜੀ, ਪੁੱਛਿਆ ਤਾਂ ਸੀਗਾ।
ਠੀਕ ਹੋ ਜੀ।
ਹਾਂਜੀ,
ਤੇ ਕੀ ਮੁੱਲ ਮੁੱਲ ਕਰਦੇ ਜੀ ਆਪਾਂ ਇਹਦਾ?
ਇਹਦਾ ਮੁੱਲ ਬੱਤੀ ਹਜ਼ਾਰ ਰੁਪਈਆ ਜੀ।
ਮੁੱਲ ਇਹਦਾ ਬੱਤੀ ਹਜ਼ਾਰ ਹੋ ਜੂ ਬਾਈ ਜੀ ਮੌਕੇ ਤੇ ਮਾਨ?
ਹਾਂਜੀ ਹਾਂਜੀ, ਕੀਤਾ ਜਾਊਗਾ ਜੀ।
ਠੀਕ ਹੋ ਜੀ। ਅੱਗੇ ਦੂਸਰਾ ਨਗ ਦੀ ਕੀ ਡਿਟੇਲ ਹੈ ਜੀ?
ਹਾਂਜੀ, ਅੱਗੇ ਜੀ ਇਹ ਦੂਜਾ ਸੂਆ ਜੀ ਇਹ ਵੈੜ।
ਦੂਜਾ ਸੂਆ ਸੂਈ ਹੋਈ ਹੈ ਜੀ।
ਹਾਂਜੀ, ਦਸਾਂ ਬਾਰਾਂ ਦਸਾਂ ਬਾਰਾਂ ਦਿਨਾਂ ਸੂਈ ਵੀ ਆ, ਉਹ ਬੱਚਾ ਜੀ ਇਹਦਾ।
ਕਿੰਨਾ ਟਾਈਮ ਮਗਰ ਬਾਈ ਇਹਦੇ ਆਹ ਵੱਛਾ, ਦਸ ਬਾਰਾਂ ਦਿਨ ਹੋ ਗਏ ਸੂਈ ਨੂੰ। ਤੇ ਇਸ ਟਾਈਮ ਕਿੰਨਾ ਦੁੱਧ ਤਿਆਰ ਹੈ ਜੀ?
ਇਸ ਟਾਈਮ ਪੰਦਰਾਂ ਕਿਲੋ ਤਿਆਰ ਹੈ ਜੀ।
ਆਪਾਂ ਕੰਡੇ ਵਾਲਾ ਜੋਕ ਕੇ ਦੇਵਾਂਗੇ।
ਹਾਂਜੀ, ਇਹ ਤੋਲਦੇ ਆ ਜੀ ਇਹ।
ਠੀਕ ਹੋ ਬਾਈ ਜੀ।
ਹਾਂਜੀ, ਚੋਣ ਚਾਲ ਨੂੰ ਸੀਲ ਆ ਇਹ ਪੂਰੀ,
ਦੇਖ ਇਹ ਵੀ ਵੇਖ ਸਕਦੇ ਹੋ, ਬਾਡੀ ਬਣਤਰ ਦੀ ਚੰਗੀ ਆ, ਪਿੱਠ ਪੁੜੇ ਦੀ ਸੋਹਣੀ ਆ।
ਚਾਰੂ ਪੂਰੀ ਫੁੱਲ ਆ ਜੀ ਇਹ।
ਥਣਾਂ ਦੀ ਕੁਆਲਿਟੀ ਦੇਖ ਸਕਦੇ ਹੋ, ਸ਼ਾਨਦਾਰ ਆ। ਕੱਢ ਲਿਓ ਇਹਨੂੰ ਹੀ ਬਾਹਰ ਜੀ। ਇਸ ਟਾਈਮ ਵੀਰੇ ਪੰਦਰਾਂ ਲੀਟਰ ਦੁੱਧ ਤਿਆਰ ਆ। ਮਗਰ ਬਾਈ ਇਹਦੇ ਵੱਛਾ ਉਹ ਖੜਾ ਜਿਹੜਾ ਤੁਸੀਂ ਸਾਹਮਣੇ ਦੇਖ ਸਕਦੇ ਹੋ। ਦਸ ਬਾਰਾਂ ਦਿਨ ਹੋ ਗਏ ਸੂਈ ਨੂੰ, ਪੰਦਰਾਂ ਲੀਟਰ ਦੁੱਧ ਤਿਆਰ ਆ, ਦੂਜਾ ਸੂਆ ਸੂਈ ਹੋਈ ਆ। ਤੋਰਾ ਤੁਸੀਂ ਦੇਖ ਸਕਦੇ ਹੋ। ਆ ਜਾਓ ਬਾਈ ਜੀ। ਥਣਾਂ ਦੀ ਕੁਆਲਿਟੀ ਦੇਖ ਸਕਦੇ ਹੋ ਤੁਸੀਂ, ਅਡਰ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ, ਸ਼ਾਨਦਾਰ ਆ।
ਅਡਰ ਦੀ ਕੁਆਲਿਟੀ ਦੇਖ ਸਕਦੇ ਹੋ ਬਾਈ ਜੀ ਤੁਸੀਂ। ਤੇ ਬਾਈ ਜੀ, ਇਹਦੇ ਕੀ ਡਿਮਾਂਡ ਕਰਦੇ ਹਾਂ ਆਪਾਂ?
ਇਹ ਸੰਤਾਲੀ ਹਜ਼ਾਰ ਰੁਪਈਆ ਮੁੱਲ ਆ ਜੀ।
ਮੁੱਲ ਇਹਦਾ ਸੰਤਾਲੀ ਹਜ਼ਾਰ ਹੋ ਜੂ ਬਾਈ ਜੀ ਮੌਕੇ ਤੇ ਮਾਨਤਾਨ?
ਹਾਂਜੀ ਹਾਂਜੀ, ਕੀਤਾ ਜਾਊਗਾ ਜੀ।
ਠੀਕ ਹੋ ਜੀ। ਤੇ ਆਪਣਾ ਕੰਟੈਕਟ ਨੰਬਰ ਦੱਸ ਦਿਓ ਜੀ।
ਚੁਰਾਨਵੇਂ ਇੱਕ ਸੌ ਇਕਹੱਤਰ ਜੀ ਦਸ ਪੰਜ ਸੌ ਤੇਈ ਜੀ।
ਹਾਂਜੀ, ਇਹ ਬਾਈ ਦਾ ਕੰਟੈਕਟ ਨੰਬਰ ਆ। ਜੋ ਭਰਾ ਨਵੇਂ ਜੁੜਦੇ ਬਾਈ, ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ ਤੇ ਵੀਡੀਓ ਨੂੰ ਜ਼ਰੂਰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ, ਤੇ ਇਸੇ ਤਰ੍ਹਾਂ ਵੀਰੇ ਆਪਣੇ ਚੈਨਲ ਨੂੰ ਸਪੋਰਟ ਕਰਦੇ ਸਪੋਰਟ ਕਰਦੇ ਰਹੋ ਤੇ ਕਮੈਂਟ ਕਰਕੇ ਦੱਸੋ ਵੀਰੇ ਕੱਟੀ ਕਿੱਦਾਂ ਦੀ ਲੱਗੀ ਤੁਹਾਨੂੰ। ਤੇ thank you ਬਾਈ ਜੀ।